ਸੂਟ ਲੈ ਲਈ।
ਮੈਂ ਤਾਂ ਜੇ ਲਵਾਂਗੀ ਨਾ ਤਾਂ ਤਿੰਨ ਸੂਟ ਲਵਾਂਗੀ, ਨਹੀਂ ਆ ਇੱਕ ਨੂੰ ਵੀ ਰਹਿਣ ਦੋ, ਇੱਕ ਨਾਲ ਕੀ ਬਣੂਗਾ?
ਚੱਲ ਫੇਰ ਲੈ ਲਈ ਤੂੰ ਸੂਟ। ਗੇਟ 'ਚ ਦੇਖ ਪਹਿਲਾਂ ਉੱਠ ਕੇ ਕੌਣ ਹੈ।
ਹਾਂਜੀ, ਦੱਸੋ।
ਪੁੱਤ, ਸੁਰਿੰਦਰ ਕੌਰ ਦਾ ਘਰ ਇਹੀ ਹੈ?
ਹਾਂਜੀ, ਮੇਰੀ ਮੰਮੀ ਦਾ ਨਾਂ ਹੀ ਹੈ ਸੁਰਿੰਦਰ ਕੌਰ।
ਅੱਛਾ, ਮੈਨੂੰ ਤਾਂ ਇਹੀ ਕੁੜੀ ਲੱਗਦੀ ਹੈ। ਕੁੜੀ ਤਾਂ ਠੀਕ ਹੈ। ਹੈਗੀ ਹੈ ਤੇਰੀ ਮੰਮੀ?
ਹਾਂਜੀ, ਹੈਗੇ ਨੇ, ਆ ਜਾਓ।
ਲਵੀ, ਕੌਣ ਹੈ ਕੁੜੇ?
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਬਹਿ ਜਾ। ਲਵੀ, ਪਾਣੀ ਦਾ ਗਲਾਸ ਲਿਆ ਕੇ ਦੇ ਪੁੱਤ।
ਪਾਣੀ ਤਾਂ ਰਹਿਣ ਦਿਓ ਜੀ, ਮੈਂ ਤਾਂ ਤੁਹਾਡੇ ਨਾਲ ਇੱਕ ਗੱਲ ਹੀ ਕਰਨ ਆਈ ਹਾਂ।
ਅੱਛਾ, ਪਹਿਲਾਂ ਤੁਸੀਂ ਕਿਹੜੇ ਪਿੰਡੋਂ ਆਏ ਹੋ ਜੀ? ਇਹੋ ਜਿਹੀ ਕੀ ਗੱਲ ਕਰਨੀ ਹੈ?